ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਪੂਰੇ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ। ਓਮ ਸਾਈਂ ਧਾਮ ਮੰਦਿਰ ਜਿਹਦਾ ਸੰਚਾਲਨ ਸਮੀਰ ਵਰਮਾ ਜੀ, ਗਗਨ ਜੀ, ਇਹਨਾਂ ਦੀ ਸਾਰੀ ਟੀਮ ਕਰਦੀ ਹੈ। ਇਹਨਾਂ ਨੇ ਅੱਜ ਸਾਈਂ ਬਾਬਾ ਜੀ ਦੇ ਜਨਮ ਦਿਨ ਤੇ, ਬੜਾ ਪਵਿੱਤਰ ਦਿਨ ਹੈ, ਸਾਈਂ ਬਾਬਾ ਜੀ ਦਾ ਜਨਮ ਦਿਨ ਵੀ ਹੈ ਤੇ ਰਾਮਨੌਮੀ ਵੀ ਹੈ। ਕਿੱਡਾ ਵੱਡਾ ਦਿਨ ਹੈ, ਕਿੱਡਾ ਪਵਿੱਤਰ ਦਿਨ ਹੈ। ਇਹਨਾਂ ਨੇ ਜਿਹੜੀ ਇਹ ਰੌਣਕ ਲਾਈ ਹੈ, ਇਹ ਜਿਹੜੀ ਭਗਤੀ ਦਾ ਜਿਹੜਾ ਸਮੁੰਦਰ ਜਿਹੜਾ ਹੈ ਇਸ ਵੇਲੇ ਇੱਥੇ ਵਹਿ ਰਿਹਾ, ਮੈਂ ਤਾਂ ਕਹੂੰ ਸਭ ਨੂੰ ਡੁਬਕੀ ਲਾਉਣੀ ਚਾਹੀਦੀ ਹੈ। ਮੈਂ ਸਾਈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਸਿਰ ਝੁਕਾ ਕੇ ਆਇਆ। ਇਹ ਤਪਸਵੀ ਸਾਡੇ ਗੁਰੂ ਪੀਰ ਪੈਗੰਬਰ ਜਿਹੜੇ ਆ, ਤਪਸਵੀ ਆ, ਇਹਨਾਂ ਕਰਕੇ ਹਿੰਦੁਸਤਾਨ ਦੀ ਸੰਸਕ੍ਰਿਤੀ ਬਚੀ ਆ। ਤੇ ਸਭ ਦੇਖੋ, ਇਹਨਾਂ ਸੰਸਕਾਰਾਂ ਤੇ ਚੱਲਦੇ ਹੋਏ ਇਸ ਅੱਜ ਦੇ ਦਿਨ ਦੇ ਉੱਤੇ ਕਿੰਨੀ ਰੌਣਕ ਹੈ। ਬਾਹਰ ਸਟੇਜ ਜੈਕਾਰੇ ਲੱਗ ਰਹੇ ਆ, ਉਹਨਾਂ ਦੇ ਭਜਨ ਲੋਕ ਸਰਵਣ ਕਰ ਰਹੇ ਆ। ਦੇਖੋ, ਇਹੋ ਜਿਹੇ ਵਾਤਾਵਰਨ ਜਿਹੜਾ ਵੀ ਸ਼ਰਧਾ ਲੈ ਕੇ ਆਉਂਦਾ, ਉਹਦੀਆਂ ਸਭ ਮਨੋਕਾਮਨਾ ਪੂਰੀਆਂ ਹੁੰਦੀਆਂ, ਕਿਉਂਕਿ ਵਾਈਬਸ ਹੁੰਦੀਆਂ, ਵਾਈਬ੍ਰੇਸ਼ਨ ਹੁੰਦੀਆਂ। ਜਦੋਂ ਲੋਕੀ ਸੱਚੇ ਮਨ ਨਾਲ ਕਿਤੇ ਆਉਂਦੇ ਆ ਤੇ ਪ੍ਰਭੂ ਆਪ ਉੱਥੇ ਪ੍ਰਗਟ ਹੁੰਦਾ ਤੇ ਜੋ ਮਨ ਦੀ ਮੁਰਾਦ ਹੁੰਦੀ ਹੈ, ਉਹ ਪੂਰੀ ਹੁੰਦੀ ਹੈ। ਇਹ ਅੱਜ ਮੈਂ ਸਮੀਰ ਵਰਮਾ ਜੀ ਨੂੰ ਖਾਸ ਕਰਕੇ ਤੇ ਇਹਨਾਂ ਦੇ ਸਾਥੀਆਂ ਨੂੰ ਬਹੁਤ ਮੁਬਾਰਕ ਦਿੰਦਾ। ਹਮੇਸ਼ਾ ਹੀ ਇਹ ਇੱਥੇ ਰੌਣਕਾਂ ਲਾਉਂਦੇ ਰਹਿੰਦੇ ਆ ਸਾਈਂ ਬਾਬਾ ਜੀ ਦਾ, ਇਹਨਾਂ ਦੀ ਮਾਨਤਾ ਜਿਹੜੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ, ਪੂਰੀ ਦੁਨੀਆ।
ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਆ ਜਾਂ ਵੱਧ ਰਹੀ ਆ ਹਾਲੇ ਵੀ।
ਸਿਰ ਪਿੱਛੇ ਕਰ, ਸਿਰ ਪਿੱਛੇ ਕਰ।
ਤੇ ਇਹਨਾਂ ਨੇ ਇੱਥੇ ਮੰਦਿਰ ਬਣਾਇਆ, ਉਹਦਾ ਸੰਚਾਲਨ ਕਰ ਰਹੇ ਆ ਤੇ ਹਮੇਸ਼ਾ ਹੀ ਇੱਥੇ ਕੀਰਤਨ, ਭੰਡਾਰੇ, ਮੇਲੇ ਲਾਉਂਦੇ ਆ। ਪ੍ਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ, ਇਹ ਇਸੇ ਤਰ੍ਹਾਂ ਹੀ ਇਸ ਧਰਮ ਕਰਮ ਦੇ ਕੰਮ 'ਚ ਲੱਗੇ ਰਹਿਣ ਤੇ ਪ੍ਰਭੂ ਇਹਨਾਂ ਦੀ ਹਰ ਮਨੋਕਾਮਨਾ ਪੂਰੀ ਕਰੇ। ਜਿੰਨੀ ਸੰਗਤ।
ਬਾਬਾ ਜੀ, ਆਪਣਾ ਨਾਮ ਦੱਸ ਕੇ ਜਿਹੜਾ ਅੱਜ ਤੁਸੀਂ ਸਾਈਂ ਬਾਬਾ ਜੀ ਦਾ ਜਿਹੜਾ ਜਨਮਦਿਨ ਮਨਾ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਮੀਰ ਵਰਮਾ, ਸ਼੍ਰੀ ਓਮ ਸਾਈਂ ਧਾਮ ਮੰਦਿਰ ਪ੍ਰਧਾਨ ਬੋਲ ਰਿਹਾ। ਅੱਜ ਸ਼੍ਰੀ ਰਾਮਨੌਮੀ, ਅੱਜ ਸ਼੍ਰੀ ਸਾਈਂ ਬਾਬਾ ਜੀ ਦਾ ਜਨਮ ਦਿਨ ਹੈ ਅਤੇ ਅੱਜ ਸਾਡੇ ਪੂਰੇ ਭਾਰਤ ਵਰਸ਼ ਦੀ ਦੁਨੀਆ ਦੇ ਵਿੱਚ ਰਾਮਨੌਮੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਦਾ ਮੈਂ ਕਹਿਣਾ ਚਾਹੁੰਦਾ ਕਿ ਅੱਜ ਬੜੇ ਮਨ ਮੇਰਾ ਪ੍ਰਸੰਨ ਹੈ। ਮੈਂ ਸ਼ਬਦ ਨਹੀਂ ਮੇਰੇ ਮੂੰਹੋਂ ਨਿਕਲਦੇ, ਮੈਂ ਕੀ ਕਹਾਂ। ਪ੍ਰਭੂ ਨੇ ਇੰਨੀ ਕੁ ਕਿਰਪਾ ਕੀਤੀ ਅੱਜ ਕਿ ਅੱਜ ਸ਼ਹਿਰ ਦੀਆਂ ਮਸ਼ਹੂਰ ਸ਼ਖਸੀਅਤਾਂ, ਜਿਹਦੇ ਵਿੱਚ ਸ਼ਖਸੀਅਤਾਂ ਜਿਹਦੇ ਵਿੱਚ ਸਾਡੇ ਕਰਮਜੀਤ ਰਿੰਟੂ ਮੇਅਰ ਸਾਹਿਬ, ਉਹ ਵੀ ਅੱਜ ਸਾਡੇ ਇੱਥੇ ਮੱਥਾ ਟੇਕਣ ਆਏ ਨੇ। ਸ਼੍ਰੀ ਰਿਤੇਸ਼ ਸ਼ਰਮਾ ਜੀ, ਕਾਲੀ ਮਾਤਾ ਮੰਦਿਰ ਦੇ ਪ੍ਰਧਾਨ, ਉਹ ਵੀ ਸਾਡੇ ਇੱਥੇ ਮੱਥਾ ਟੇਕ ਕੇ ਗਏ ਨੇ। ਨਾਲ ਪਿੰਟੂ ਕੌ- ਅਹ ਆਪਣੇ ਕੌਂਸਲਰ ਸਾਹਿਬ, ਨਾਲ ਸਾਡੇ ਅਨਿਲ ਜੋਸ਼ੀ ਜੀ ਐਮਪੀ ਦੇ ਇਲੈਕਸ਼ਨ ਜਿਹੜੇ ਖਲੋਤੇ ਨੇ, ਉਹ ਵੀ ਸਾਡੇ ਇੱਥੇ ਨਤ- ਨ- ਨ- ਅਹ ਨਤਮਸਤਕ ਹੋ ਕੇ ਗਏ ਨੇ। ਤੇ ਸਾਰਿਆਂ ਨੂੰ ਇਹੀ ਸੰਦੇਸ਼ ਹੈ ਕਿ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ, ਸਭ ਨੂੰ ਖੁਸ਼ ਰਹਿਣ ਤੇ ਨਾਲੇ ਲੰਬੀ ਉਮਰ ਦੀ ਦਾਤ ਬਖਸ਼ਣ। ਬਸ ਇਹੀ ਮੈਂ ਕਹਿਣਾ ਚਾਹੁੰਦਾ ਤੇ ਮਹਾਰਾਜ ਅੱਗੇ ਇਹੀ ਗੁਜ਼ਾਰਿਸ਼ ਹੈ ਮੇਰੀ ਕਿ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ, ਸਾਡੇ ਦੇਸ਼ ਤੇ ਕੋਈ ਸੰਕਟ ਨਾ ਆਵੇ। ਬਸ ਸ਼੍ਰੀ ਰਾਮਚੰਦਰ ਜੀ ਦੇ ਅੱਗੇ ਇਹੀ ਗੁਜ਼ਾਰਿਸ਼ ਹੈ। ਜੈ ਸ਼੍ਰੀ ਰਾਮ, ਜੈ ਸਾਈ।
ये तेरा खोटा सिक्का, ये तेरा खोटा सिक्का, शरेआम चल मेरा काम चल रहा है। साईं के दरबार में जो भी आया है, कुछ ना कुछ लेके जरूर। ਲੇਖ ਵੀ ਮਾਰੇ ਨੇ ਸੋਹਣਾ, ਬੜਾ ਸੋਹਣਾ। ਮੇਰੀ ਯਾਰੀ ਨੇ, ਮੇਰੀ ਸਾਈਂ ਦੀ ਯਾਰੀ ਨੇ, ਸ਼੍ਰੀ ਰਾਮ ਦੀ ਯਾਰੀ ਨੇ, ਮਾਸੀ ਤਾਂ।
ਦੀ ਯਾਰੀ ਨੇ, ਸ਼੍ਰੀ ਹਨੂਮਾਨ ਦੀ ਯਾਰੀ ਨੇ, ਮੇਰੇ ਸ਼ਿਵ ਦੀ ਯਾਰੀ ਨੇ, ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ। ਰਾਮ ਦੀ ਮੇਰੇ ਦੀ ਯਾਰੀ ਨੇ, ਆ ਸਾਡੇ ਦਿਲ ਨੂੰ ਕੁੰਡੀਆਂ ਪਾਈਆਂ ਨੇ।
ਟਿੱਕੇ ਤੇ ਲਾਓ ਸਾਡੇ ਸਾਰਿਆਂ ਦੇ ਟਿੱਕੇ। ਆਪ ਤੁਸੀਂ ਪੰਡਤ ਬਣ ਕੇ ਸਾਡੇ ਤੇ ਲਾਓ ਜੀ, ਸਾਰੇ ਲਾਓ, ਸਾਰਿਆਂ ਦੇ ਲੋਕ ਜੀ ਲਾਓ।
ਪੰਡਿਤ ਸੰਤ ਰਾਮ ਪਾਠਕ ਜੀ, ਇਸ ਦਰਬਾਰ ਦੇ ਮੁੱਖ ਸੇਵਾਦਾਰ ਸਾਹਿਬ। ਹਾਏ ਹਾਏ, ਪ੍ਰਧਾਨ ਜੀ ਮਹਾਰਾਜ ਧੰਨਵਾਦ। ਸ- ਵੈਸੇ ਇੱਕ ਗੱਲ ਆ, ਸਿਹਤ ਹੋਵੇ ਤੇ ਪ੍ਰਧਾਨ ਵਰਗੀ ਹੋਵੇ, ਨਹੀਂ ਤੇ ਕੁਛ ਨਾ ਹੋਵੇ। ਨਰਿੰਦਰ ਸਚਦੇਵਾ ਸਾਡੇ ਸਿੰਗਰ ਸਾਹਿਬ ਆਏ ਹਾਏ। ਆ ਜਾਵੇ ਮਾਹੀ ਤੈਨੂੰ ਅੱਖੀਆਂ ਉਡੀਕਦੀਆਂ, ਤੈਨੂੰ ਅੱਖੀਆਂ, ਆ ਜਾਵੇ ਮਾਹੀ ਤੈਨੂੰ ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ। ਇੱਕ ਵਾਰੀ ਸੱਜੜੇ ਸਿਤਾਰੇ, ਤੇਰੀ ਚੁੰਨੜੀ ਨੂੰ ਚੜੇ ਸਿਤਾਰੇ, ਅਸੀਂ ਤਰ ਜਾਈਏ ਕਰ ਦੇਵੇਂ ਜੇ ਸਿੱਧੇ ਇਸ਼ਾਰੇ। ਮੈਂ ਵਾਰੇ ਮੈਂ ਵਾਰੇ ਸਾਈਂ ਤੇਰੇ ਨਾਮ ਤੇ ਦੀਵਾਨੇ ਹੋ, ਤੇਰੇ ਨਾਮ ਤੇ ਦੀਵਾਨੇ ਹੋ, ਸਾਈਂ ਤੇਰੇ ਨਾਮ ਤੇ ਦੀਵਾਨੇ ਹੋ, ਸਾਈਂ ਤੇਰੇ ਨਾਮ ਤੇ ਦੀਵਾਨੇ ਹੋ ਗਏ, ਮਸਤ ਮਲੰਗ ਮਸਤਾਨੇ ਹੋ ਗਏ।
ਮਸਤ ਮਲੰਗ ਮਸਤਾਨੇ ਹੋ ਗਏ, ਬਾਬਾ ਤੇਰੇ ਨਾਮ ਕੇ ਦੀਵਾਨੇ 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 ਹੋ ਗਏ। ਦਿਲ ਮੇਰਾ ਨਹੀਂ ਔਰ ਲੱਗਦਾ ਨਹੀਂ ਤੇਰੇ ਬਿਨਾਂ, ਤੇਰੇ ਬਿਨਾਂ ਮਨ ਮੇਰਾ ਲੱਗਦਾ ਨਹੀਂ, ਤੇਰੇ ਬਿਨਾਂ ਮਨ ਮੇਰਾ ਲੱਗਦਾ ਨਹੀਂ। ਦੁਨੀਆ ਸੇ ਹਮ ਬੇਗਾਨੇ ਹੋ ਗਏ। ਪਾਠਕ ਸਾਹਿਬ, ਇਮਾਨਦਾਰੀ ਨਾਲ ਕਹਾਂ, ਮੈਂ ਕਸਮ ਖਾ ਕੇ ਕਹਿਣ ਲੱਗਾ ਬਾਪੂ ਦੀ, ਮੈਨੂੰ ਤੇਰੇ ਚੋਂ ਰਾਮ ਦਿਖੀ ਜਾਂਦਾ ਹੈ, ਮੈਨੂੰ ਤੇਰੇ ਚੋਂ ਰਾਮ ਦਿਖੀ ਜਾਂਦਾ ਮਹਾਰਾਜ। ਅੱਛਾ, ਇਹ ਗੱਲ ਕਿਹਨੇ ਕਿਹਨੇ ਸੁਣੀ ਹੈ? ਇਹ ਸੱਚੀਆਂ ਰੱਬ ਉਹਨਾਂ ਨੂੰ ਮਿਲਦਾ। ਕਿਹਨੇ ਕਿਹਨੇ ਸੁਣੀ ਹੈ? ਜਿਸਕੀ ਨੀਤ ਬਿਲਕੁਲ ਸਾਫ਼ होती, भगवान उसी को मिलता है। ਹੁਣ ਸਮਝ ਆਈ ਹੈ ਨਾ ਕਿ ਰੱਬ ਚੀਜ਼ ਕੀ ਹੈ। ਜਿੰਨਾ ਦਿੱਤਾ ਉਹਨੇ ਲੈ ਗਿਆ, ਰੱਬ ਬੇਈਮਾਨ ਨਹੀਂ, ਬੇਈਮਾਨ ਤੇ ਅਸੀਂ ਹਾਂ। ਇਸ਼ਕ ਕੇ ਦੀਵਾਨੇ ਹੋ ਗਏ, ਸਾਈਂ ਤੇਰੇ ਨਾਮ ਦੇ ਦੀਵਾਨੇ ਹੋ ਗਏ, ਸਾਈਂ ਤੇਰੇ ਨਾਮ ਦੇ।
ਜੀ ਜੀ, ਪੰਜ ਨੰਬਰ ਗਲੀ, ਪੰਜ ਨੰਬਰ ਜਿਹਦੇ ਮੋਹੀ ਨੂੰ ਆਈ ਬਾ ਉਹਦੇ ਸਾਹਮਣੇ ਗਲੀ ਇਹ ਗਲੀ ਹੋਈਆਂ।
ਆਪ ਜੀ ਨੂੰ ਕੋਟੀ ਕੋਟੀ ਸਲਾਮ, ਆਪ ਜੀ ਦੇ ਪਰਿਵਾਰ ਨੂੰ, ਆਪ ਜੀ ਦੇ ਪਰਿਵਾਰ ਨੂੰ ਆਪ ਦੀ ਭਗਤੀ ਨਾਲ ਮਾੜਿਆਂ ਨੂੰ ਉਹਨਾਂ ਦੇ ਆਪ ਗਲਤੀਆਂ ਤੋਂ ਸਭ ਲਜਪਾਲ ਦਾ ਸਾਂਭ ਲੈਣ ਦੇ ਨਾਲ ਹੁਣ ਜਾਗਦਾ ਹੀ ਜਾਏਗਾ। ਇਹ ਵੀ ਮੇਰੇ ਸਾਈਂ ਨੇ ਹੈਂ। ਪਰ ਮੈਂ ਲਿਖਾਇਆ ਨਾਮ ਤੇਰਾ, ਲਿਖਵਾਇਆ ਦਾਤਾ ਸਾਵਾਂ ਤੇ, ਲਿਖਵਾਇਆ ਦਾਤਾ ਸਾਵਾਂ ਤੇ। ਆਓ, ਜਿਨ੍ਹਾਂ ਦੇ ਕਲਾਮਾਂ ਦੀ ਲਾਈਨ ਲਿਸਟ ਬੜੀ ਲੰਬੀ ਹੈ, ਉਸ ਫਨਕਾਰ ਨੂੰ ਸੱਦਾ ਦਿੰਦੇ ਆ। ਪੰਜਾਬੀਆਂ ਦਾ ਮਾਣ, ਪੰਜਾਬੀਆਂ ਦੀ ਸ਼ਾਨ, ਵਰਲਡ ਫੇਮਸ ਆਵਾਜ਼ ਬਾਈ ਕਾਸ਼ੀ ਕਾਸ਼ੀ ਨਾ ਨਾ। ਤੁਹਾਡੇ ਤੋਂ ਧੰਨਵਾਦ ਕਰਦੇ ਹਾਂ ਜੀ। ਆਓ ਫਨਕਾਰ, ਪੰਜਾਬੀਆਂ ਦਾ ਮਾਣ, ਪੰਜਾਬੀਆਂ ਦੀ ਸ਼ਾਨ, ਬੜੀ ਜ਼ੋਰਦਾਰ ਤਾੜੀਆਂ ਵਿਚਕਾਰ ਬਾਈ ਕਾਸ਼ੀ ਨਾ।
ਹਾਂਜੀ, ਤੁਸੀਂ ਅੱਜ ਭੰਡਾਰੇ ਤੇ ਆਏ ਜੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ। ਅੱਜ ਜਿੱਥੇ ਰਾਮਨੌਮੀ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਬਹੁਤ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ, ਜਿੱਥੇ ਸਾਰੀਆਂ ਸੰਗਤਾਂ ਇਕੱਠਾ ਇਕੱਠੀਆਂ ਹੋ ਕੇ ਜਿੱਥੇ ਰਾਮਨੌਮੀ ਦਾ ਤਿਉਹਾਰ ਮਨਾ ਰਹੀਆਂ, ਉੱਥੇ ਸਾਈਂ ਬਾਬਾ ਜੀ ਦਾ ਅੱਜ ਜਿਹੜਾ ਜਨਮ ਦਿਵਸ ਹੈ, ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਔਰ ਮੈਂ ਵੀ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਕਿ ਅੱਜ ਇਹਨਾਂ ਸੰਗਤਾਂ ਦੇ ਸਦਕਾ ਅੱਜ ਮੈਨੂੰ ਵੀ ਸਾਈਂ ਜੀ ਦੇ ਚਰਨਾਂ ਦੇ ਵਿੱਚ ਆਪਣਾ ਮਸਤਕ ਨਿਵਾਉਣ ਦਾ ਮੌਕਾ ਮਿਲਿਆ। ਮੈਂ ਇਹਨਾਂ ਦਾ ਧੰਨਵਾਦੀ ਹਾਂ ਔਰ ਇੱਕ ਵਾਰੀ ਫੇਰ ਸਾਰੀ ਸੰਗਤ ਨੂੰ ਅੱਜ ਦੇ ਮੁਬਾਰਕ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਧੰਨਵਾਦ।
ਅੱਜ ਸਮੀਰ ਜੀ ਨੇ ਮੈਨੂੰ ਇੱਥੇ ਸਾਈਂ ਬਾਬਾ ਦੇ ਮੰਦਿਰ ਬੁਲਾਇਆ। ਇਹਨਾਂ ਦਾ ਪਹਿਲਾਂ ਤੇ ਇਹਨਾਂ ਦੇ ਪ੍ਰਬੰਧਕਾਂ ਦਾ, ਸਾਰੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਦਿੱਤਾ। ਅੱਜ ਬਹੁਤ ਵੱਡਾ ਦਿਨ ਹੈ ਰਾਮਨੌਮੀ ਦਾ, ਦੂਜਾ ਦੂਜਾ ਸ਼ਿਰਡੀ ਬਾਬਾ ਦੇ ਜਨਮ ਦਿਨ ਦਾ। ਦੋਨੋਂ ਪ੍ਰੋਗਰਾਮ ਬਹੁਤ ਵੱਡੇ ਨੇ। ਮੈਂ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੋ ਹੀ ਬੇਨਤੀ ਕਰਾਂਗਾ, ਸਾਨੂੰ ਸਾਰੇ ਪੰਜਾਬ ਨੂੰ, ਸਾਰੇ ਅੰਮ੍ਰਿਤਸਰ ਨੂੰ ਆਪਸ 'ਚ ਮਿਲ ਜੁਲ ਕੇ ਰਹਿਣ ਦਾ, ਆਪਣੇ ਦੇਸ਼ ਦੀ, ਆਪਣੇ ਸਮਾਜ ਦੀ, ਆਪਣੇ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਸਾਨੂੰ ਸਾਰਿਆਂ ਨੂੰ ਕੰਮ ਕਰਨ ਦਾ ਸ਼ਕਤੀ ਦੇਵੇ ਸਾਨੂੰ ਤੇ ਇਹ ਨਸ਼ਿਆਂ ਤੋਂ ਦੂਰ ਕਰਕੇ ਸਾਰਿਆਂ ਨੂੰ ਤਰੱਕੀਆਂ ਦੇਣ। ਇਹੋ ਹੀ ਮੇਰੀ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਬੇਨਤੀ।
ਬੋਲ ਸਾਚੇ ਦਰਬਾਰ ਕੀ।
ਮੈਂ ਕਿਹਾ ਇਸ਼ਾਰਾ ਕਰ ਰਿਹਾ ਕਿ ਸ਼ਾਇਦ ਕੋਈ ਜਾਣਦਾ।